ਖੁਦਾ ਦੇ ਦਾਸ ਪਾਸਟਰ ਜੀ ਔਰ ਉਹਨਾਂ ਦੇ ਸਾਥੀ, ਜੋ ਕਿ ਜਿੰਨੇ ਵੀ ਹੜ੍ਹ ਪੀੜਤ ਲੋਕੀ ਆ, ਉਹਨਾਂ ਦੇ ਪਤੇ ਵਾਸਤੇ ਔਰ ਉਹਨਾਂ ਵਾਸਤੇ ਰਾਹਤ ਕੁਛ ਖਾਣ ਪੀਣ ਦਾ ਸਮਾਨ ਲੈ ਕੇ ਆਏ ਨੇ। ਸੋ ਆਈਏ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ vijay goria ਔਰ ਮੈਂ ਸੈਮਸਨ ਬ੍ਰਿਗੇਡ ਕ੍ਰਿਸਚਨ ਯੂਥ ਦਾ ਚੇਅਰਮੈਨ ਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਜੋ ਅੱਜ ਇੱਥੇ ਅਸੀਂ ਪਹੁੰਚੇ ਹਾਂ ਬਾਰਡਰ ਏਰੀਆ ਦੇ ਵਿੱਚ, ਜਿੱਥੇ ਪਾਣੀ ਲਗਭਗ ਆਇਆ ਵਾ ਔਰ ਬਹੁਤ ਜ਼ਿਆਦਾ ਨੁਕਸਾਨ ਫਸਲਾਂ ਦਾ ਕੀਤਾ। ਔਰ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਸਾਡੀ ਟੀਮ ਵੱਲੋਂ, ਸਾਡੇ ਪਾਸਟਰ ਬਲਕਾਰ ਜੀ ਵੱਲੋਂ ਅਸੀਂ ਰਾਹਤ ਸਮੱਗਰੀ ਕੁਛ ਲੈ ਕੇ ਆਏ ਸੀਗੇ ਇੱਥੇ ਔਰ ਲੋਕਾਂ ਦਾ ਹਾਲ ਜਾਣਿਆ। ਔਰ ਆਉਣ ਵਾਲੇ ਸਮੇਂ ਵਿੱਚ ਅਸੀਂ ਅੱਜ ਪਹਿਲੇ ਦਿਨ ਇੱਥੇ ਆਏ, ਕੱਲ੍ਹ ਅਸੀਂ ਹਬੀਬ ਕੇ ਬੰਨ 'ਤੇ ਸੀਗੇ ਔਰ ਪਰਸੋਂ ਰਾਜੋ ਕੀ ਗੱਟੀ ਸੀਗੇ ਔਰ ਅੱਜ ਅਸੀਂ ਇੱਧਰ ਖੁੰਦਰ ਗੱਟੀ ਔਰ ਹਰੀਮੇ ਕੇ ਚਾਂਦੀ ਵਾਲਾ ਕਮਾਲਿਆ ਇਸ ਏਰੀਏ ਦੇ ਵਿੱਚ ਆਏ, ਅਸੀਂ ਪਸ਼ੂਆਂ ਦੇ ਵਾਸਤੇ ਕੁਛ ਚਾਰਾ ਲੈ ਕੇ ਆਏ ਸੀਗੇ। ਔਰ ਹੁਣ ਵੇਖਿਆ ਸੀ ਇੱਥੇ ਆ ਕੇ ਕਿ ਇੱਥੇ ਹੋਰ ਵੀ ਲੋੜ ਹੈ, ਪਸ਼ੂਆਂ ਦੇ ਚਾਰੇ ਦੇ ਵਾਸਤੇ ਜ਼ਿਆਦਾ ਲੋੜ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਮਦਦ ਕਰਾਂਗੇ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਜਿਹੜਾ ਵੀ ਵੀਡੀਓ ਦੇਖਦਾ ਹੈ, ਸਾਰੇ ਇਸ ਇਲਾਕੇ ਦੀ ਸਾਰ ਲਈ ਜਾਵੇ, ਕਿਉਂਕਿ ਪਿੱਛੋਂ ਹੀ ਲੋਕ ਹੋ ਕੇ ਵਾਪਸ ਚੱਲ ਜਾਂਦੇ ਨੇ ਔਰ ਇਸ ਇਲਾਕੇ ਦੀ ਸਾਰ ਨਹੀਂ ਲਈ ਜਾ ਰਹੀ। ਸੋ ਆਪਦੀਆਂ ਸੰਸਥਾਵਾਂ ਦੇ ਜ਼ਰੀਏ, ਆਪਦੇ ਜਿਹੜੇ ਦਾਨੀ ਸੱਜਣਾ ਦੇ ਜ਼ਰੀਏ ਇਸ ਇਲਾਕੇ ਦੀ ਸਾਰ ਲਓ, ਤਾਂ ਜੋ ਆਪਾਂ ਅੱਜ ਇਹ ਜੋ ਕੁਦਰਤੀ ਵਿਪਤਾ ਪਈ ਹੈ, ਇਹਨੂੰ ਸਾਰੇ ਰਲ ਮਿਲ ਕੇ ਇਹਨੂੰ ਆਪਾਂ ਨਜਿੱਠ ਸਕੀਏ, ਇਹਦੇ ਉੱਤੇ ਕਾਬੂ ਪਾ ਸਕੀਏ। ਸੋ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ, ਧੰਨਵਾਦ।